ਮੇਰਾ ਪੀਤੀ ਬਿਨਾਂ ਹੋਣਾ ਨਹੀਂ ਗੁਜ਼ਾਰਾ ਹੈ, ਮੇਰਾ ਪੀਤੀ ਬਿਨਾਂ ਹੋਣਾ ਨਹੀਂ ਗੁਜ਼ਾਰਾ, ਦੋ ਪੈਗ ਪੀ ਲੈਣ ਦੇ। ਓਏ ਹਾੜਾ ਪੀਣ ਤੋਂ ਨਾ ਰੋਕੀ ਮੈਨੂੰ ਯਾਰਾ ਹੈ, ਹਾੜਾ ਪੀਣ ਤੋਂ ਨਾ ਰੋਕੀ ਮੈਨੂੰ ਯਾਰਾ, ਦੋ ਪੈਗ ਪੀ ਲੈਣ ਦੇ। ਹੋ ਤੁਸੀਂ ਆਖਦੇ ਹੋ ਮੈਨੂੰ ਪੀਆ ਕਰਨਾ ਸ਼ਰਾਬ, ਇਹਨੂੰ ਛੱਡ ਕੇ ਵੀ ਦੱਸੋ ਕੀ ਮੈਂ ਕਰਾਂਗਾ ਜਨਾਬ, ਇਹਨੂੰ ਛੱਡ ਕੇ ਵੀ ਦੱਸੋ ਕੀ ਮੈਂ ਕਰਾਂਗਾ ਜਨਾਬ। ਮੇਰਾ ਡੁੱਬਿਆ ਨਸੀਬਾਂ ਵਾਲਾ ਤਾਰਾ ਏ, ਮੇਰਾ ਡੁੱਬਿਆ ਨਸੀਬਾਂ ਵਾਲਾ ਤਾਰਾ, ਦੋ ਪੈਗ ਪੀ ਲੈਣ ਦੇ। ਉਹ ਮੇਰਾ ਪੀਤੀ ਬਿਨਾਂ ਹੋਣਾ ਨਹੀਂ ਗੁਜ਼ਾਰਾ ਏ।